ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਬੀਐਮਬੀ ਹਸਪਤਾਲ ਨੰਗਲ ਦੇ ਵਿੱਚ ਤੈਨਾਤ ਸਰਜਨ ਡਾਕਟਰ ਸੰਦੀਪ ਸ਼ਰਮਾ ਵੱਲੋਂ ਬੀਬੀਐਮਬੀ ਦੇ ਯੂਨੀਅਨ ਆਗੂਆਂ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਗਏ। ਡਾਕਟਰ ਦਾ ਕਹਿਣਾ ਹੈ ਕਿ ਕੁਝ ਕਾਗਜ਼ਾਂ ਤੇ ਸਾਈਨ ਨੂੰ ਲੈ ਕੇ ਬੀਬੀਐਮਬੀ ਦੇ ਯੂਨੀਅਨ ਆਗੂ ਅਤੇ ਮੁਲਾਜ਼ਮਾਂ ਵੱਲੋਂ ਉਹਨਾਂ ਨਾਲ ਧੱਕਾ ਮੁੱਕੀ ਅਤੇ ਕੁੱਟਮਾਰ ਕੀਤੀ ਗਈ। ਇਹ ਸਾਰੀ ਘਟਨਾ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਥਾਣੇ ਨੰਗਲ ਵਿੱਚ ਦਰਜ ਕਰਵਾ ਦਿੱਤੀ ਗਈ ਹੈ।
ਅ, ਮੈਂ ਅੱਜ ਸਵੇਰੇ ਅੱਠ ਵਜੇ ਓਪੀਡੀ ਵਿੱਚ ਆ ਗਿਆ ਸੀਗਾ। ਅੱਠ ਤੋਂ ਲੈ ਕੇ ਦਸ ਵਜੇ ਤੱਕ ਮੇਰੀ ਓਪੀਡੀ ਸੀ। ਅੱਜ ਮੇਰੇ ਚਾਰ ਮੇਜਰ ਆਪਰੇਟ ਸੀਗੇ, ਜਿਹਦੇ ਵਿੱਚ ਇੱਕ ਲੈਪਰੋਟਮੀ ਸੀਗੀ, ਕਿਸੇ ਮਰੀਜ਼ ਦੀ ਪੇਟ ਦੀ ਆਂਤ ਰੁਕੀ ਹੋਈ ਸੀ, ਉਹਦਾ ਇੱਕ ਵੱਡਾ ਆਪਰੇਸ਼ਨ ਕਰਨਾ ਸੀਗਾ। ਤੇ ਕੱਲ ਵੀ ਮੇਰੀ ਜਿਹੜੀ ਅ, ਆਪਣੇ ਓਟੀ ਹੈ, ਉਹ ਆਪਣੇ ਕੀ ਕਹਿੰਦੇ ਹੁੰਦੇ ਸ਼ਾਮੀ ਛੇ ਵਜੇ ਅ, ਖਤਮ ਹੋਈ ਸੀਗੀ। ਤੇ ਕੱਲ ਦਾ ਦਿਨ ਵੀ ਮੇਰਾ ਵਿਅਸਤ ਸੀ ਤੇ ਅੱਜ ਦਾ ਦਿਨ ਵੀ ਮੇਰਾ ਪਲਾਨ ਸਾਰਾ ਆਪਰੇਸ਼ਨ ਡੇ ਹੀ ਸੀ ਅੱਜ ਮੇਰਾ। ਤੇ ਕੱਲ ਕੋਈ ਮੇਰੇ ਪਿੱਛੋਂ ਕੋਈ ਬਿੱਲ ਵਗੈਰਾ ਸਾਈਨ ਕੋਈ ਕਰਵਾਉਣ ਆਏ ਹੋਣੇ ਆ ਤੇ ਮੈਂ ਇੱਥੇ ਅਵੇਲੇਬਲ ਨਹੀਂ ਸੀ। ਉਹ ਆਪਣਾ ਬਿੱਲ ਜਿਹੜਾ ਹੈਗਾ ਉਹ ਇੱਥੇ ਛੱਡ ਗਏ ਸੀਗੇ। ਤੇ ਉਹ ਜਿਵੇਂ ਮੈਂ ਆਪਣੀ ਓਪੀਡੀ ਖਤਮ ਕਰਕੇ ਚੱਲਾਂ ਤੇ ਉਸ ਤੋਂ ਬਾਅਦ ਮੈਂ ਆਪਣੇ ਅ, ਉਹ- ਆਪਣੀ ਓਪੀਡੀ ਦੇ ਕਮਰੇ ਚੋਂ ਬਾਹਰ ਨਿਕਲਿਆ ਤੇ ਇੱਕ ਬੰਦਾ ਆਇਆ ਕਿ ਡਾਕਟਰ ਸਾਹਿਬ, ਮੈਂ ਇੱਕ ਬਿੱਲ ਜਿਹੜਾ ਸੀ ਉਹ ਸਾਈਨ ਕਰਨ ਲਈ ਤੁਹਾਡੇ ਕੋਲ ਦੇ ਗਿਆ ਸੀਗਾ। ਤੇ ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ ਕਿ ਬਾਈ, ਮੇਰੇ ਧਿਆਨ ਦੇ ਵਿੱਚ ਨਹੀਂ ਹੈ, ਠੀਕ ਹੈ ਨਾ, ਹਨਾ, ਤੇ ਮੈਂ ਇੱਕ ਮੇਜਰ ਆਪਰੇਸ਼ਨ ਕਰਨ ਜਾ ਰਿਹਾ ਹੈ ਤੇ ਤੁਸੀਂ ਕੀ ਕਹਿੰਦੇ ਹੁੰਦੇ ਪਲੀਜ਼ ਰਿਕੁਐਸਟ ਹੈ, ਕੱਲ ਨੂੰ ਜੋ ਵੀ ਹੋਊਗਾ ਮੈਂ ਤੁਹਾਡਾ ਕਰ ਦੂੰਗਾ, ਠੀਕ ਹੈ। ਬਸ ਇੰਨੀ ਗੱਲ ਹੋਈ ਤੇ ਉਹ ਮੈਂ ਹਲੇ ਚਾਰ ਕਦਮ ਹੀ ਪੱਟੇ ਸੀਗੇ, ਇੱਥੇ ਅ, ਕੋਈ ਯੂਨੀਅਨ ਦੇ ਬੰਦੇ ਆਏ ਮੇਰੇ ਕੋਲ, ਰਾਜਾ ਇੱਕ ਤੇ ਨਾਲ ਵਿਨੋਦ ਭੱਟੀ। ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਔਰ ਕੀ ਕਹਿੰਦੇ ਉਹਨੇ ਮੇਰੇ ਨਾਲ ਮੈਨ ਹੈਂਡਲਿੰਗ ਕੀਤੀ ਔਰ ਮੇਰੇ ਉੱਤੇ ਇਹਨਾਂ ਨੇ ਹੱਥ ਚੱਕਿਆ। ਇਹ ਪਹਿਲਾਂ ਹੀ ਪਲਾਨ ਕਰਕੇ ਆਏ ਹੋਏ ਸੀ ਸਾਰਾ ਕੁਝ, ਠੀਕ ਹੈ। ਇਹਨਾਂ ਦਾ I don't know Ki motive ਸੀਗਾ, ਹਨਾ। ਔਰ ਕੀ ਕਹਿੰਦੇ ਹੁੰਦੇ ਆ, ਇੱਥੇ ਦੇ ਜੋ ਵੀ ਮੇਰੀ ਓਪੀਡੀ ਦੇ ਵਿੱਚ ਆਸ-ਪਾਸ ਲੋਕੀ ਖੜੇ ਸੀ, ਦਿਖਾਣ ਲਈ ਮੈਨੂੰ ਖੜੇ ਸੀਗੇ, ਉਹ ਇਸ ਚੀਜ਼ ਦੇ ਗਵਾਹ ਨੇ ਕਿ ਇਹਨਾਂ ਨੇ ਡਾਕਟਰ ਸਾਹਿਬ ਬਾਹਰ ਨਿਕਲੇ ਤਾਂ ਇਹਨਾਂ ਨੇ ਇੱਕਦਮ ਅਚਾਨਕ ਡਾਕਟਰ ਸਾਹਿਬ ਤੇ ਹਮਲਾ ਕੀਤਾ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਸਰ?
ਮੇਰੇ ਵੱਲੋਂ ਅ, ਪੁਲਿਸ ਨੂੰ ਰਿਕੁਐਸਟ ਦਿੱਤੀ ਗਈ ਹੈ ਕਿ ਐਫ ਆਈ ਆਰ ਲਾਂਚ ਕੀਤੀ ਜਾਵੇ ਇਹਨਾਂ ਦੇ ਖਿਲਾਫ। ਇਹ ਦੇਖੋ, ਇੱਕ ਤਰ੍ਹਾਂ ਦੀ ਮੈਨੂੰ ਇਹ ਗੁੰਡਾਗਰਦੀ ਲੱਗੀ, ਇਹ ਚੀਜ਼ ਗਲਤ ਹੈ, ਠੀਕ ਹੈ ਨਾ, ਕਿ ਨਾ ਮੇਰਾ ਇਹਨਾਂ ਨਾਲ ਕੋਈ ਇਸ਼ੂ ਹੈਗਾ ਨਾ ਕੋਈ ਹੈਗਾ। ਤੁਸੀਂ ਐਵੇਂ ਤਾਂ ਕੋਈ ਵੀ ਸੇਫ ਨਹੀਂ ਹੈਗਾ।
ਸਰ, ਬੀਬੀਐਮਬੀ ਦੇ ਉੱਚ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਤੁਸੀਂ ਕੀਤੀ ਹੈ?
ਹਾਂਜੀ, ਮੈਂ ਬੀਬੀਐਮਬੀ ਦੇ ਉੱਚ ਅਧਿਕਾਰੀ, ਆਪਣੇ ਪੀਐਮਓ ਮੈਡਮ, ਆਪਣੇ ਚੀਫ ਸਰ ਸਾਰਿਆਂ ਨੂੰ ਔਰ ਅ, ਜਿਹੜੇ ਦੂਸਰੇ ਆਪਣੇ ਐਡੀਸ਼ਨਲ ਚੀਫ ਨੇ, ਉਹਨਾਂ ਨੂੰ ਵੀ ਮੈਂ ਸਾਰੀ ਇਹ ਆਪਣਾ ਬਿਆਨ ਕਰ ਚੁੱਕਾ ਹਾਂ ਕਿ ਮੇਰੇ ਨਾਲ ਇਦਾਂ ਹੋਇਆ ਹੈ। ਦੇਖੋ, ਬੀਬੀਐਮਬੀ ਹਸਪੀਟਲ ਦੇ ਵਿੱਚ ਐਟਲੀਸਟ ਮੇਰੇ ਚਾਲੀ ਤੋਂ ਪੰਜਾਹ ਪੰਜਾਹ ਮਰੀਜ਼ ਦਾਖਲ ਹੁੰਦੇ ਰਹਿੰਦੇ ਨੇ। ਮੈਂ ਬੜੀ ਇਮਾਨਦਾਰੀ ਦੇ ਨਾਲ ਇੱਥੇ ਦਿਨ ਰਾਤ ਸੇਵਾਵਾਂ ਦਿੰਦਾ ਹਾਂ। ਈਵਨ ਕਿ ਕੋਈ ਵੀ ਔਖਾ ਸੌਖਾ ਕੇਸ ਹੋਵੇ, ਮੈਂ ਉਹਨੂੰ ਹਮੇਸ਼ਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਜੇ ਮੇਰੇ ਨਾਲ ਹੀ ਇਹ ਸਭ ਕੁਝ ਹੋ ਰਿਹਾ ਹੈ ਤੇ ਇਹ ਚੀਜ਼ ਮੈਨੂੰ ਗਲਤ ਲੱਗੀ।
ਦੂਜੇ ਪਾਸੇ ਜਦੋਂ ਇਸ ਸੰਬੰਧੀ ਬੀਬੀਐਮਬੀ ਆਗੂ ਵਿਨੋਦ ਭੱਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਡਾਕਟਰ ਦੀਆਂ ਕਾਫੀ ਸ਼ਿਕਾਇਤਾਂ ਆ ਰਹੀਆਂ ਸਨ, ਜਿਸ ਨੂੰ ਲੈ ਕੇ ਉਹ ਡਾਕਟਰ ਨਾਲ ਗੱਲਬਾਤ ਕਰਨ ਗਏ ਸੀ, ਪਰ ਡਾਕਟਰ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹਨ ਉਹ ਬੇਬੁਨਿਆਦ ਹਨ, ਝੂਠੇ ਹਨ। ਹਸਪਤਾਲ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ, ਉਹ ਚੈੱਕ ਕਰ ਲਏ ਜਾਣ, ਜਿਸ ਨਾਲ ਸਾਰਾ ਸੱਚ ਸਾਹਮਣੇ ਆ ਜਾਵੇਗਾ।
ਹਸਪੀਟਲ ਦੇ ਵਿੱਚ ਡਾਕਟਰ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਗਏ।
ਐਕਚੁਅਲ ਜਿਹੜੇ ਡਾਕਟਰ ਦੇ ਇਲਜ਼ਾਮ ਆ ਬਿਲ ਪਹਿਲਾਂ ਤਾਂ ਉਹ ਬਿਲਕੁਲ ਸਾਰੇ ਝੂਠੇ ਹੈ, ਨਿਰਾਧਾਰ ਹੈ। ਕੋਈ ਉਹਦੇ ਨਾਲ ਅਸੀਂ ਮੈਨ ਹੈਂਡਲਿੰਗ ਨਹੀਂ ਕੀਤੀ, ਕੋਈ ਉਹਦੇ ਨਾਲ ਕੁਛ ਨਹੀਂ ਹੋਇਆ। ਉਹਨਾਂ ਨਾਲ ਬਹਿਸ ਵਸਾਈ ਹੋਈ ਸਾਡੀ। ਉਹਦਾ ਕਾਰਨ ਸੀਗਾ ਕਿ ਇੱਕ ਬਿੱਲ ਸੀਗੇ, ਕੋਈ medical ਬਿੱਲ, ਕਾਫੀ ਦਿਨ ਤੋਂ ਨਾ ਉਹ ਕਰ ਨਹੀਂ ਰਿਹਾ ਸੀ ਸਾਈਨ। ਉਹ ਬੰਦੇ ਜਿਹੜੇ ਆਏ ਸੀਗੇ ਸਾਈਨ ਕਰਵਾਉਣ ਵਾਸਤੇ, ਉਹਨਾਂ ਨੇ ਸਾਡੇ ਜਨਰਲ ਸੈਕਟਰੀ ਰਾਜਾ ਸਿੰਘ ਹੈ, ਉਹਨਾਂ ਨੂੰ ਕਿਹਾ ਵੀ ਸਾਈਨ ਕਰਵਾ ਦਿਓ ਡਾਕਟਰ ਤੋਂ। ਰਾਜਾ ਸਿੰਘ ਜੀ ਗਏ ਸਾਡੇ ਸਾਈਨ ਕਰਵਾਉਣ। ਉਹ ਰਾਜਾ ਸਿੰਘ ਨਾਲ ਉਹਨੇ ਕਾਫੀ ਮਿਸਬਿਹੇਵ ਕੀਤਾ, ਕਾਫੀ ਉਹਨਾਂ ਨੂੰ ਘੱਟ ਵੱਧ ਬੋਲੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਮੈਂ ਗਿਆ ਤੇ ਮੈਂ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਡਾਕਟਰ ਸਾਹਿਬ, ਕੀ ਗੱਲ ਹੋਈ ਵੀ ਇੱਦਾਂ ਕਾਹਨੂੰ ਤੁਸੀਂ ਇੰਨੇ ਗੁੱਸੇ 'ਚ ਹੋ ਗਏ? ਤੇ ਉਹ ਮੇਰੇ ਨਾਲ ਵੀ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉੱਥੇ ਫਿਰ ਉਸ ਮਿਸਬਿਹੇਵ ਦੇ ਚੱਕਰ ਦੇ ਵਿੱਚ ਉੱਥੇ ਬਹਿਸ ਵਸਾਈ ਹੋ ਗਈ, ਬਹਿਸ ਵਸਾਈ ਜ਼ਿਆਦਾ ਹੋ ਗਈ। ਡਾਕਟਰ ਨੇ ਵੀ ਬਹੁਤ ਕੁਝ ਕਿਹਾ, ਅਸੀਂ ਵੀ ਸਭ ਤੋਂ ਵੀ ਕਾਫੀ ਕੁਝ ਕਿਹਾ ਹੋਇਆ। ਡਾਕਟਰ ਸਾਡੇ ਯਾਨੀ ਪਰਸਨਲੀ ਚਲ ਗਿਆ ਸਾਡੇ ਤੇ। ਤੇ ਜਿਹੜਾ ਡਾਕਟਰ ਨੇ ਇਲਜ਼ਾਮ ਲਗਾਇਆ ਵੀ ਮੈਨੂੰ ਥੱਪੜ ਮਾਰੇ, ਐਸਾ ਕੁਝ ਨਹੀਂ ਹੋਇਆ, ਕਿਉਂਕਿ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ, ਉਹ ਚੈੱਕ ਕੀਤੇ ਜਾ ਸਕਦੇ, ਉਹਨਾਂ 'ਚ ਸਭ ਕੁਝ ਸਪਸ਼ਟ ਹੋ ਜਾਣਾ। ਇਸ ਡਾਕਟਰ ਦੇ ਕੰਪਲੇਂਟਾਂ ਬਹੁਤ ਸੀਗੀਆਂ, ਜਿਹੜੇ ਕਿ ਸੱਤ ਅੱਠ ਲੋਕ ਉੱਥੇ ਹੀ ਸੀਗੇ ਖੜੇ, ਜਿਨ੍ਹਾਂ ਨੇ ਉਸੇ ਟਾਈਮ ਕੰਪਲੇਂਟ ਕੀਤੀ ਪੀਐਮਓ ਨੂੰ ਵੀ ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਮਿਸਬਿਹੇਵ ਕੀਤਾ। ਲੇਡੀਜ਼ ਵੀ ਸੀਗੀਆਂ, ਲੇਡੀਜ਼ ਨਾਲ ਵੀ ਮਿਸਬਿਹੇਵ ਕੀਤਾ ਉਹਨੇ। ਤੇ ਇਸ ਕਰਕੇ ਡਾਕਟਰ ਦਾ ਇਹਦਾ ਇਹ ਰਵੱਈਆ ਹੈ ਕਿ ਇੱਕ ਜੇ ਅਪੈਂਡਿਕਸ ਦਾ ਆਪਰੇਸ਼ਨ ਅੜਤਾਲੀ ਹਜ਼ਾਰ ਰੁਪਏ ਚ ਪਵੇ ਤੇ ਹਸਪੀਟਲ 'ਚ ਲੁੱਟ ਸ਼ਰੇਆਮ ਹੋ ਰਹੀ ਹੈ ਔਰ ਇਸ ਡਾਕਟਰ ਵੱਲੋਂ ਹੋ ਰਹੀ ਹੈ। ਅਸੀਂ ਕਈ ਵਾਰ ਇਸ ਡਾਕਟਰ ਨੂੰ ਕਿਹਾ ਵੀ ਡਾਕਟਰ ਸਾਹਿਬ, ਇਹ ਕੰਮ ਨਾ ਕਰੋ ਇਦਾਂ ਦਾ, ਥੋੜਾ ਤੁਸੀਂ ਨੂੰ ਹੱਥ ਹੌਲਾ ਰੱਖੋ, ਪਰ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਪੰਜਾਹ ਪੰਜਾਹ ਹਜ਼ਾਰ ਰੁਪਇਆ, ਚਾਲੀ ਚਾਲੀ ਹਜ਼ਾਰ ਰੁਪਇਆ ਬਿੱਲ ਲੋਕਾਂ ਦੇ ਬਣਿਆ ਕਰਦੇ ਛੋਟੇ ਛੋਟੇ ਆਪਰੇਸ਼ਨਾਂ ਦੇ। ਤੇ ਇਸ ਕਰਕੇ ਡਾਕਟਰ ਨੇ ਇੱਕ ਪੱਕਾ ਫਿਕਸ ਰੱਖਿਆ ਹੋਇਆ, ਇੱਕ ਲੈਬੋਰਟਰੀ ਦਾ ਨਾਮ ਲੈਂਦਾ ਉਹ ਵੀ ਉੱਥੋਂ ਹੀ ਟੈਸਟ ਕਰਾ ਕੇ ਲਿਆਓ ਤੇ ਮੈਂ ਹੋਰ ਕੋਈ ਟੈਸਟ ਤੁਹਾਡੇ ਦੇਖਣੇ ਨਹੀਂ ਹੈ। ਅਲਟਰਾਸਾਊਂਡ ਦਾ ਵੀ ਇਸ ਤਰ੍ਹਾਂ ਹੀ ਹੈ ਵੀ ਇੱਕ ਜਗ੍ਹਾ ਤੋਂ ਅਲਟਰਾਸਾਊਂਡ, ਉੱਥੇ ਤਾਂ ਹੀ ਅਲਟਰਾਸਾਊਂਡ ਮੰਗਦੇ ਹੋ ਤੇ ਵੀ ਹੋਰ ਕੋਈ ਅਲਟਰਾਸਾਊਂਡ ਵੀ ਨਹੀਂ ਮੈਂ ਦੇਖਣਾ। ਸੋ ਇਸ ਕਰਕੇ ਉਹ ਟੈਸਟ ਵੀ ਅਨਸੈਸਰੀ ਲਿਖੇ ਜਾਂਦੇ, ਵੀ ਦਵਾਈਆਂ ਅਨਸੈਸਰੀ ਲਿਖੀਆਂ ਜਾਂਦੀਆਂ। ਇੱਕ ਹੁਣ ਉੱਥੇ ਸੀਗੇ ਪੇਸ਼ੈਂਟ, ਉਹਦੇ ਪੇਸ਼ੈਂਟ ਦੀ ਡੈਥ ਹੋ ਗਈ, ਉਹ ਕਾਫੀ ਲਿਫਾਫਾ ਭਰਿਆ ਵਾ ਸੀਗਾ ਉਹਨਾਂ ਦਵਾਈਆਂ ਦਾ। ਉਹ ਕਹਿੰਦੇ ਦਵਾਈਆਂ ਵਰਤੀਆਂ ਨਹੀਂ ਸਾਡੀਆਂ, ਇਹ ਮੰਗਵਾ ਲਈਆਂ ਸਾਤੋਂ। ਇਸ ਕਰਕੇ ਬੜਾ ਵੱਡਾ ਇੱਕ medical ਘੁਟਾਲਾ ਇਹਨਾਂ ਦਾ ਤੇ ਅਸੀਂ ਇਹਦੇ ਖਿਲਾਫ ਬੋਲਦੇ ਰਹੇ ਹਾਂ ਔਰ ਇਸ ਕਰਕੇ ਡਾਕਟਰ ਜਿਹੜਾ ਹੈ ਸਾਡੇ ਖਿਲਾਫ ਹੈ ਕਿ ਉਹਦੇ ਭ੍ਰਿਸ਼ਟਾਚਾਰ ਕਰਕੇ ਅਸੀਂ ਬੋਲਦੇ ਹਾਂ ਉਹਦੇ ਖਿਲਾਫ, ਤਾਂ ਇਹ ਸਾਡੇ ਖਿਲਾਫ ਹੈ।
ਜਦੋਂ ਇਸ ਸੰਬੰਧੀ ਬੀਬੀਐਮਬੀ ਦੇ ਚੀਫ ਇੰਜੀਨੀਅਰ ਸੀਪੀ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਕੋਲ ਬੀਬੀਐਮਬੀ ਹਸਪਤਾਲ ਦੀ ਪੀਐਮਓ ਡਾਕਟਰ ਸ਼ਾਲਿਨੀ ਚੌਧਰੀ ਆਏ ਸਨ, ਜਿਨ੍ਹਾਂ ਨੇ ਉਹਨਾਂ ਨੂੰ ਇਹ ਸਾਰੀ ਘਟਨਾ ਬਾਰੇ ਦੱਸਿਆ ਅਤੇ ਹੁਣ ਅਸੀਂ ਇਸ ਘਟਨਾ ਦੀ ਜਾਂਚ ਕਰ ਰਹੇ ਹਾਂ।
ਪੀਐਮਓ ਨਾਲ ਮੇਰੀ ਵੈ- ਵੈਸੇ ਗੱਲਬਾਤ ਹੋਈ ਹੈ। ਸਾਡੇ ਪੀਐਮਓ ਸਾਹਮਣੇ ਹਜੇ ਸਾਡੇ ਚੀਫ ਆਫਿਸ ਦੇ ਵਿੱਚ ਹਜੇ ਕੋਈ ਰਿਪੋਰਟ ਨਹੀਂ ਭੇਜੀ ਹੈਗੀ। ਪੂਰੀ ਰਿਪੋਰਟ ਦੇਖ ਕੇ ਅਸੀਂ ਉਹਨੂੰ ਜਾਣ ਪਾਵਾਂਗੇ। ਉਹਨਾਂ ਨੇ ਦੱਸਿਆ ਕਿ ਉੱਥੇ ਕੋਈ ਇੰਸੀਡੈਂਟ ਹੋਇਆ, ਕੋਈ ਡਾਕਟਰਸ ਦੀ ਤੇ ਕੁਛ ਲੋਕਾਂ ਦੇ ਨਾਲ ਉਹਨਾਂ ਨਾਲ ਉੱਥੇ ਕੁਛ ਮਿਸਹੈਂਡਲਿੰਗ, ਕੋਈ ਇਸ ਤਰ੍ਹਾਂ ਦਾ ਐਪੀਸੋਡ ਦੱਸ ਰਹੇ ਹੈਗੇ ਆ। ਪੂਰੀ ਰਿਪੋਰਟ ਸਾਡੇ ਕੋਲ ਜਦੋਂ ਆ ਜਾਊਗੀ, ਉਹਦੇ ਬੇਸ 'ਤੇ ਅਸੀਂ ਜੋ ਅਗਰ ਕੋਈ ਇਹੋ ਜਿਹਾ ਕੋਈ ਕਸੂਰਵਾਰ ਬੰਦਾ ਹੈ, ਅਗਰ ਕੋਈ ਕਿਸੇ ਨੇ ਕੋਈ ਡਿਊਟੀ ਟਾਈਮ 'ਤੇ ਗਲਤ ਡਾਕਟਰ ਸਾਹਿਬ ਨੂੰ ਕੋਈ ਗਲਤ ਕੋਈ ਮਿਸਹੈਂਡਲਿੰਗ ਹੋਈ ਆ ਜਾਂ ਦੋਨਾਂ ਪੱਖਾਂ ਨੂੰ ਸੁਣ ਕੇ ਅਸੀਂ ਉਹ ਬਣਦੀ ਕਾਰਵਾਈ ਕਰਾਂਗੇ।
ਮਾਮਲਾ ਥਾਣੇ 'ਚ ਵੀ ਪਹੁੰਚ ਗਿਆ ਸਰ, ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਜੀ, ਕੀ ਕਹਿਣਾ ਚਾਹੋਗੇ?
ਇਹ ਤੁਹਾਡੇ ਜ਼ਰੀਏ ਮੈਨੂੰ ਪਤਾ ਲੱਗ ਰਿਹਾ ਹੈਗਾ ਵੀ ਮਗਰ ਮਾਮਲਾ ਉੱਥੇ ਹੈਗਾ। ਬੇਸਿਕਲੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਹੈਗਾ, ਸਾਡੇ ਕੋਲ ਇਹ ਰਿਪੋਰਟ ਹਜੇ ਪੀਐਮਓ ਵੱਲੋਂ ਆਉਣੀ ਬਾਕੀ ਹੈ।
ਸਰ, ਡਾਕਟਰਸ ਨਾ ਹੜਤਾਲ ਤੇ ਚਲੇ ਗਏ। ਬੀਬੀਐਮਬੀ ਦਾ ਇੱਕ ਵੱਡਾ ਹਸਪੀਟਲ ਹੈ, ਇਲਾਕੇ ਨੂੰ ਇੱਥੋਂ ਬਹੁਤ ਸਿਹਤ ਸੁਵਿਧਾ ਜੋ ਮਿਲਦੀਆਂ ਇੱਥੋਂ ਮਿਲਦੀਆਂ। ਇਹਦੇ ਬਾਰੇ ਕੋਈ ਤੁਰੰਤ ਤੁਹਾਡੇ ਵੱਲੋਂ ਕੋਈ ਤੁਰੰਤ ਐਕਸ਼ਨ ਹੈ ਜਾਂ ਕੁਝ ਹੈ ਵੀ ਇਹਨਾਂ ਨੂੰ ਕਿਹਾ ਜਾਏ ਵੀ ਹੜਤਾਲ ਨਾ ਕਰੋ, ਕੋਈ ਗੱਲ ਨਹੀਂ, ਆਪਾਂ ਬੈਠ ਕੇ ਸੋਲਵ ਕਰਦੇ ਹਾਂ?
ਇਹ ਵੀ ਤੁਹਾ ਤੁਸੀਂ ਦੱਸ ਰਹੇ ਹੈਗੇ, ਪੀਐਮਓ ਸਾਹਿਬ ਮੈਨੂੰ ਜਿਵੇਂ ਹੁਣੇ ਮਿਲ ਕੇ ਗਏ, ਉਹਨਾਂ ਨੇ ਇਹ ਨਹੀਂ ਇਹ ਚੀਜ਼ ਹਜੇ ਦੱਸੀ ਕਿ ਡਾਕਟਰ ਹੜਤਾਲ 'ਤੇ ਚਲੇ ਗਏ ਆ ਜਾਂ ਤੁਹਾਨੂੰ ਖਬਰ ਤੁਸੀਂ ਆਪਣੀ ਕਨਫਰਮ ਕਰੋ। ਹਾਂ ਹਾਂ ਨਹੀਂ, ਡਾਕਟਰ ਸਾਹਿਬ ਨੇ ਮੇਰੇ ਕੋਲ ਹੁਣੇ ਪੀਐਮਓ ਸਾਹਿਬ ਹੋ ਕੇ ਗਏ ਆ ਤੇ ਉਹਨਾਂ ਨੇ ਐਸੀ ਕੋਈ ਖਬਰ ਨਹੀਂ ਦੱਸੀ ਕਿ ਡਾਕਟਰ ਸਾਹਿਬ ਹਜੇ ਹੜਤਾਲ 'ਤੇ ਹੈਗੇ ਆ।
ਅਸੀਂ ਕਵਰ ਕਰਕੇ ਆਏ ਹਾਂ। ਇੱਕ ਬੜੀ ਗੱਲ ਇਹ ਆਈ ਹੈ ਸਾਹਮਣੇ ਵੀ ਬੀਬੀਐਮਬੀ ਵਰਗਾ ਐਡਾ ਵੱਡਾ ਹਸਪਤਾਲ ਔਰ ਐਡਾ ਵੱਡਾ ਸਿਸਟਮ ਹੈ, ਉਹਦੇ ਵਿੱਚ ਜਿਹੜੇ ਕੈਮਰੇ ਤਾਂ ਲੱਗੇ ਆ ਪਰ ਉਹ ਚੱਲਦੇ ਨਹੀਂ। ਇਹਦੇ ਨਾਲ ਤੁਸੀਂ ਕੀ ਸਮਝਦੇ ਹੋ ਵੀ ਮੁਲਾਜ਼ਮਾਂ ਦੀ ਜਿਹੜੀ ਸੁਰੱਖਿਆ ਹੈ ਉਹ ਕਿੰਨੀ ਕੁ ਬਿਹਤਰ ਹੈ?
ਜਦ ਕਿ ਲੇਟੈਸਟ ਮਾਮਲਾ ਹੁਣੇ ਤੁਹਾਨੂੰ ਪਤਾ ਹੀ ਹੈ ਕੋਲਕਾਤਾ 'ਚ ਹੋਇਆ ਜਿਹੜਾ।
ਹਮ, ਜਿਹੜੇ ਕੈਮਰੇ ਜਿਹੜੇ ਹੈਗੇ ਆ, ਕੁਛ ਕੈਮਰੇ ਇਹਨਾਂ 'ਚੋਂ ਚੱਲਦੇ ਵੀ ਹੈਗੇ, ਜਿਹੜੇ ਖਰਾਬ ਆ ਉਹਦੇ ਲਈ ਅਸੀਂ ਆਲਰੇਡੀ ਜਿਹੜਾ ਟੇਕ ਅਪ ਕੀਤਾ ਹੋਇਆ। ਇਸੇ ਤਰ੍ਹਾਂ ਦੇ ਸਾਡਾ ਬਾਕੀ ਵੀ ਜਿਹੜੇ ਇਲਾਕੇ ਦੇ ਵਿੱਚ ਸੀਗੇ, ਜਿਵੇਂ ਸਕੂਲ ਦੇ ਵਿੱਚ ਆ ਜਾਂ ਹੋਰ ਭਾਖੜੇ ਦੇ ਵੀ ਹੈਗੇ, ਅਸੀਂ ਉਹ ਕੈਮਰੇ ਉਹ ਚਾਲੂ ਕਰ ਲਏ ਹੈਗੇ ਆ, ਫੇਸਡ ਮੈਨਰ 'ਚ ਅਸੀਂ ਚਲਾ ਰਹੇ ਹਾਂ।
ਮਾਨਯੋਗ ਸੁਪਰੀਮ ਕੋਰਟ ਦੇ ਗਾਈਡਲਾਈਨਸ ਹੈ ਕਿ ਹਸਪੀਟਲਾਂ ਦੇ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਯਕੀਨੀ ਬਣਾਇਆ ਜਾਵੇ। ਕੀ ਸੁਰੱਖਿਆ ਜੀ ਹਸਪੀਟਲ 'ਚ, ਉਹ ਵੀ ਦੱਸ ਦਿਓ।
ਉਹਦੇ ਵਾਸਤੇ ਸਾਡਾ ਜਿਹੜਾ ਪੀਐਸਓ ਸਟਾਫ ਉਹ ਵੀ ਡਿਪਿਊਟ ਰਹਿੰਦਾ ਸੀਗਾ ਪਹਿਲਾਂ, ਨਾਈਟ ਡਿਊਟੀ 'ਤੇ ਤਾਂ ਹਮੇਸ਼ਾ ਹੁੰਦੇ ਸੀਗੇ, ਲੇਕਿਨ ਹੁਣ ਅਸੀਂ ਜਿਹੜੇ ਹੈਗੇ ਆ ਡੇ ਟਾਈਮ 'ਤੇ ਵੀ ਜਿਹੜੇ ਆ ਪੀਐਸਓ ਸਾਡੇ ਮੁਲਾਜ਼ਮ ਜਿਹੜੇ ਆ ਸੁਰੱਖਿਆ ਵਾਸਤੇ ਉੱਤੇ।
ਹਸਪਤਾਲ ਦੀ ਪੀਐਮਓ ਡਾਕਟਰ ਸ਼ਾਲਿਨੀ ਚੌਧਰੀ ਦਾ ਕਹਿਣਾ ਹੈ ਕਿ ਜਦੋਂ ਇਹ ਘਟਨਾ ਵਾਪਰੀ, ਉਸ ਵਕਤ ਉਹ ਹਸਪਤਾਲ ਵਿੱਚ ਮੌਜੂਦ ਨਹੀਂ ਸਨ ਅਤੇ ਜਿਵੇਂ ਹੀ ਇਸ ਘਟਨਾ ਦਾ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਹਸਪਤਾਲ ਪਹੁੰਚਦੇ ਹਨ ਅਤੇ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
देखिए, लड़ाई के टाइम में मैं खुद मौजूद नहीं थी, पर मैंने सुना कि काफ़ी लोग इकट्ठे हो गए थे और जो हमारे सर्जन हैं डॉक्टर संदीप, उनके साथ कुछ लड़ाई झगड़े हुए हैं और वो बात शुरू हुई थी, कोई बिल नहीं निकाला था, तो वो मैंने सॉर्ट आउट करवा दिया है कि बिल निकाल दे। और किस हद तक हुई, मैं दोनों पार्टीज को सुन रही हूँ, फिर मैं आपको फाइनल बयान दूंगी।
ये स्ट्राइक को लेकर जो हुआ है, एक्शन लिया है, इसके बारे में क्या कहना चाहेंगे जो उन्होंने सबने स्ट्राइक कर दिया?
वो डॉक्टर्स फिर एजिटेटेड हैं। हम डॉक्टर संदीप ने ये बोला है कि उनके ऊपर पेट में घूसा मारा और हाथापाई हुई, तो फिर इस संदर्भ में फिर सारे डॉक्टर्स ने इमरजेंसी और ओपीडी सस्पेंड करने की और स्ट्राइक पे जाने की धमकी दी है।
आपसे बात हुई डॉक्टरों की?
मेरी अभी पर्सनली डायरेक्ट बात नहीं हुई डॉक्टर्स से।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਨੇ ਦੱਸਿਆ ਕਿ ਉਹਨਾਂ ਕੋਲ ਇਸ ਮਾਮਲੇ ਦੀ ਸ਼ਿਕਾਇਤ ਆਈ ਹੈ ਅਤੇ ਉਹ ਜਾਂਚ ਕਰ ਰਹੇ ਹਨ।
ਧਿਆਨ 'ਚ ਹੁਣੇ ਆਇਆ, ਆਪਾਂ ਵਿਜ਼ਿਟ ਵੀ ਕਰ ਲਿਆ ਹਸਪੀਟਲ ਬੀਬੀਐਮਬੀ। ਡਾਕਟਰ ਸੰਦੀਪ ਸਿੰਘ ਨੇ, ਸਰਜਨ ਨੇ, ਤੇ ਉਹ ਇੱਥੇ ਲੱਗੇ ਹੋਏ ਨੇ ਤੇ ਉਹਨਾਂ ਦੇ ਕੋਈ ਬਿੱਲ ਵਗੈਰਾ ਨਿਕਲਣੇ ਸੀ, ਡਾਕ ਕੱਢਣੀ ਸੀ ਉਹਨਾਂ ਨੇ, ਜਿਵੇਂ ਡੇਲੀ ਕੱਢਦੇ, ਕੋਈ EMPLOYEES ਦੇ ਬਿੱਲ ਸੀ। ਤੇ ਉਹ ਅੱਜ ਬਿਜੀ ਹੋਣ ਦਾ ਕਰਕੇ ਕਹਿੰਦੇ ਵੀ ਮੈਂ ਓਟੀ 'ਚ ਬਿਜੀ ਸੀ, ਆਪਰੇਸ਼ਨ ਪੇਸ਼ੈਂਟ ਦੇਖ ਰਿਹਾ ਸੀਗਾ, ਤੇ ਕੋਈ ਬੰਦੇ ਵਿਨੋਦ ਭੱਟੀ ਨੇ ਤੇ ਰਾਜਾ, ਇਹ ਕੋਈ ਹੈਗੇ EMPLOYEES association, ਉਹਨਾਂ ਦੇ ਕੋਈ ਅ, ਅਹੁਦੇਦਾਰ ਨੇ। ਉਹਨਾਂ ਨੇ ਕਹਿੰਦੇ ਵੀ ਇਹਨਾਂ ਨਾਲ ਕੋਈ ਮਤਭੇਦ, ਮਿਸਅੰਡਰਸਟੈਂਡਿੰਗ 'ਚ ਵੀ ਕੰਮ ਹੋਇਆ ਨਹੀਂ ਹੋਇਆ, ਅ, ਮਤਲਬ ਇਹਨਾਂ ਦੇ ਪਹਿਲੋਂ ਮੰਦਾ ਬੋਲਿਆ ਇਹਨਾਂ ਨੂੰ, ਫਿਰ ਉਹ ਇਹਨਾਂ ਦੇ ਕਹਿਣ ਅਨੁਸਾਰ ਵੀ ਇਹਨਾਂ ਨਾਲ ਹੱਥੋਂ ਪਾਈ ਕੀਤੀ ਹੈ। ਰਿਟਨ ਕੰਪਲੇਂਟ ਸਾਡੇ ਕੋਲ ਆ ਗਈ ਹੈ। ਅ, ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ, ਜੋ ਵੀ ਰੈਲੇਵੈਂਟ ਧਾਰਾ ਬਣਦੀਆਂ ਨੇ, ਐਫ ਆਈ ਆਰ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕਰ ਰਹੇ ਹਾਂ?
ਇਹ ਇਹੀ ਇੱਕ ਤੇ ਅ, ਭੱਟੀ ਨੇ, ਵਿਨੋਦ ਭੱਟੀ ਤੇ ਰਾਜਾ ਬਾਈ ਨੇਮ ਨੇ, ਤੇ ਬਾਕੀ ਕੋਈ ਅਣਪਛਾਤੇ ਸੀਗੇ, ਉਹ ਆਪਾਂ ਤਫਤੀਸ਼ ਕਲੀਅਰ ਕਰ ਲਾਂਗੇ।
ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।